ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆ, ਇਹਦੇ ਵਿੱਚ ਆਪਾਂ ਤੁਹਾਨੂੰ ਚਾਰ ਜਿਹੜੀਆਂ ਮੱਝਾਂ ਦਿਖਾਵਾਂਗੇ। ਸੋ ਦੋਸਤੋ, ਵਹਿੜਾਂ ਵੀ ਇਹਦੇ ਵਿੱਚ ਵੀਰ ਕੋਲੇ ਸੇਲ ਵਾਸਤੇ ਜਿਹੜੀਆਂ ਅਵੇਲੇਬਲ ਨੇ, ਉਹ ਵੀ ਆਪਾਂ ਜਿਹੜੀ ਫੁੱਲ ਇਨਫੋਰਮੇਸ਼ਨ ਆ ਉਹ ਵੀਰ ਹੁਣਾਂ ਦੇ ਪਾਸੋਂ ਹੀ ਲਵਾਂਗੇ। ਏਰੀਆ ਜਿਹੜਾ ਦੋਸਤੋ ਪਿੰਡ ਜੋੜਸਿੰਗ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨਤਾਰਨ ਲੱਗਦਾ ਹੈ ਜੀ। ਨਾਲ ਲੱਗਦੇ ਪਿੰਡ ਦੋਸਤੋ ਦੁੱਬਲੀ, ਬਰਵਾਲਾ, ਚੀਮਾ ਪਿੰਡ ਬਿਲਕੁਲ ਨਾਲ ਆ, ਸੰਗਵਾ, ਵੱਡੇ ਸਭਰਾ, ਬਿਲਕੁਲ ਪੱਟੀ ਮੋੜ ਤੋਂ ਦੋਸਤੋ ਕਿਸੇ ਪਾਸਿਓਂ ਜੇਕਰ ਤੁਸੀਂ ਆਉਣਾ ਹੋਵੇ ਤਾਂ ਤੁਸੀਂ ਪਹੁੰਚ ਕਰ ਸਕਦੇ ਹੋ। ਸੋ ਦੋਸਤੋ, ਵੀਰ ਹੁਣਾਂ ਦਾ ਜਿਹੜਾ ਵਪਾਰ ਦਾ ਕੰਮ ਆ, ਪਹਿਲਾਂ ਵੀ ਵੀਰ ਹੁਣਾਂ ਦੀਆਂ ਵੀਡੀਓ ਕਾਫੀ ਅਪਲੋਡ ਨੇ, ਚੰਗੇ ਪਸ਼ੂ ਆਉਂਦੇ ਨੇ, ਬਿਲਕੁਲ ਜਿਹੜੀ ਆਪਣੀ ਪਰਖ ਆ, ਚੰਗੀ ਨਿਰਖ ਕਰਕੇ ਜਿਹੜੀ ਹਰ ਇੱਕ ਚੀਜ਼ ਚੰਗੀ ਕੁਆਲਿਟੀ ਦੀ ਲੈ ਕੇ ਆਉਂਦੇ ਨੇ। ਬਾਕੀ ਮੌਕੇ ਤੇ ਇਹਨਾਂ ਪਸ਼ੂਆਂ ਨੂੰ ਜਦੋਂ ਤੁਸੀਂ ਵੇਖਣ ਆਓ, ਤਸੱਲੀ ਤੁਹਾਡੀ ਆਪਣੀ ਵੀ ਬਹੁਤ ਜ਼ਰੂਰੀ ਆ, ਤਸੱਲੀ ਆਪਣੀ ਕਰਕੇ ਤੁਸੀਂ ਪਸ਼ੂ ਲੈ ਕੇ ਜਾ ਸਕਦੇ ਹੋ। ਸੋ ਜ਼ਿਆਦੀਆਂ ਗੱਲਾਂ ਜਿਹੜੀਆਂ ਆਪਾਂ ਪੂਰੀ ਇਨਫੋਰਮੇਸ਼ਨ ਵੀਰ ਹੁਣਾਂ ਦੇ ਪਾਸੋਂ ਲੈਂਦੇ ਆ, ਚੱਲਦੇ ਆ ਵੀਰ ਹੁਣਾਂ ਦੇ ਕੋਲ, ਪੁੱਛ ਲੈਂਦੇ ਆ ਵੀਰ ਹੁਣਾਂ ਦਾ ਨਾਮ, ਜਿਹੜੇ ਆਪਣੇ ਵੀਰਾਂ ਨੂੰ ਨਹੀਂ ਪਤਾਗਾ। ਸੋ ਸਭ ਤੋਂ ਪਹਿਲਾਂ ਹਰਵੇਲ ਵੀਰੇ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਸਬਸਕ੍ਰਾਈਬਰ ਚੈਨਲ ਦੇਖ ਰਹੇ ਭੈਣ ਭਰਾ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ। ਸੋ ਹਰਵੇਲ ਵੀਰੇ, ਅੱਜ ਆਪਣੇ ਕੋਲ ਕਿੰਨੇ ਨਗ ਆ ਗਏ, ਪਸ਼ੂ ਕਿੰਨੇ ਸੇਲ ਆ ਜੀ?
ਓਵਰਆਲ ਆਪਣੇ ਕੋਲੇ ਪੰਜ ਨੇ, ਇੱਕ ਗਾਂ ਵਾ ਸੂਈ ਹੋਈ, ਤਾਂ ਦੋ ਮੱਝਾਂ ਸੂਈਆਂ ਹੋਈਆਂ, ਦੋ ਮੱਝਾਂ ਗੱਭਣਾਂ ਨੇ।
ਠੀਕ ਹੈ। ਸੋ ਹਰਵੇਲ ਵੀਰੇ, ਜੇਕਰ ਇਸ ਪਹਿਲੀ ਆਪਾਂ ਨੀਲੀ ਰਾਵੀ ਦੇ ਵਿੱਚ ਜਿਹੜੀ ਇਹ ਮੱਝ ਪੈਂਦੀ ਆ, ਇਹਦੀ ਆਪਾਂ ਜਾਣਕਾਰੀ ਤੁਹਾਡੇ ਤੋਂ ਲੈ ਕੇ ਦਈਏ ਵੀਰਾਂ ਨੂੰ ਵੀ ਇਹ ਕਿੰਨਵਾਂ ਸੂਆ ਸੂਈ ਹੈ ਜੀ?
ਹਾਂਜੀ, ਵੀਰ ਜੀ, ਇਹ ਦੂਜੀ ਵਾਰ ਸੂਈ ਆ।
ਠੀਕ ਹੈ।
ਬਹੁਤ ਹੀ ਮਤਲਬ ਸਿੱਧੀ ਤੇ ਚੰਗੀ ਮੱਝ ਆ, ਥੱਲੇ ਵੱਲੋਂ ਵੀ ਚਵਾ ਵੱਲੋਂ ਵੀ ਇੱਕ ਨੰਬਰ ਚਵਾਈ ਹੈ ਇਹਦੀ।
ਠੀਕ ਹੈ।
ਬਾਕੀ ਇਸ ਟਾਈਮ ਕਰੀਬ 10 ਤੋਂ ਬਾਹਰ ਦੁੱਧ ਹੈਗਾ ਇਹਦੇ ਥੱਲੇ।
ਠੀਕ ਹੈ।
ਤਾਂ ਸੂਈ ਨੂੰ ਅੱਜ ਕਰੀਬ 10-11 ਦਿਨ ਨੇ। ਤਾਂ ਬਾਕੀ ਬਹੁਤ ਹੀ ਠੰਡੀ ਧੀਰੀ ਹੈ, ਤਾਂ ਬਿਲਕੁਲ ਨਿਸ਼ਾਨੀਆਂ ਕਵਰ ਕਰਦੀ ਹੈ ਸਾਰੀਆਂ, ਪ੍ਰੋਪਰ ਨੀਲੀ ਦੇ ਵਿੱਚ ਆਪਾਂ ਇਹਨੂੰ ਕਹਿ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ। ਤੇ ਮਗਰ ਵੀਰੇ ਇਹਦਾ ਮੇਲ ਕਾਫੀ ਆ ਗਿਆ, ਮੇਲ ਕਾਫ ਹੈਗਾ।
ਇਹਦੇ ਪਿੱਛੇ ਮੇਲ ਕਾਫ ਆ ਜੀ, ਬਹੁਤ ਹੀ ਮਤਲਬ ਹੈਲਥੀ ਆ। ਹਾਂਜੀ,
ਬਾਕੀ ਕਿਸਾਨ ਵੀਰੋ, ਜਿਹੜਾ ਅਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਇੱਕ ਵਾਰੀ ਵੇਖ ਸਕਦੇ ਹੋ। ਚਾਰੇ ਥਣਾਂ ਦਾ ਜਿਹੜਾ ਗੈਪ ਆ, ਵਿੱਥ ਆ, ਬਹੁਤ ਵਧੀਆ ਚੰਗੀ ਸੋਹਣੀ ਵਿਰਲ ਹੈਗੀ ਹੈ ਦੋਸਤੋ। ਤੇ ਹਰਵੇਲ ਵੀਰੇ, ਕਿੰਨਾ ਲੀਟਰ ਦੁੱਧ ਦੱਸਿਆ? 10 ਲੀਟਰ?
ਹਾਂਜੀ, 10 ਲੀਟਰ ਇਸ ਟਾਈਮ ਤਿਆਰ ਆ, ਬਾਕੀ 14 ਲੀਟਰ ਤੱਕ ਆਰਾਮ ਨਾਲ ਦੇ ਜੂਗੀ, ਬਾਕੀ ਗਰੰਟੀ ਨਾਲ ਆਈ ਹੋਈ ਹੈ।
ਠੀਕ ਆ, ਠੀਕ ਆ। ਬਾਕੀ ਦੋਸਤੋ ਜਿਹੜੇ ਨਿਸ਼ਾਨ ਆ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ ਪੈਰਾਂ ਦੇ, ਚਾਰੇ ਪੈਰ ਦੋਸਤੋ ਵਾਈਟ, ਧੁੰਨ ਤੇ ਨਿਸ਼ਾਨ ਤੁਹਾਨੂੰ ਮਿਲ ਜਾਏਗਾ।
ਦੋਨੇ ਤੇ ਥੱਲੇ ਸਾਰੇ ਕਵਰ। ਹਾਂਜੀ,
ਬਾਕੀ ਹਵਾਨਾ ਜਿਹੜਾ ਤੁਸੀਂ ਜ਼ਰੂਰ ਵੇਖ ਲਿਓ।
ਬਾਕੀ ਚਵਾ ਬਹੁਤ
ਚਵਾ ਵੀਰ ਕਹਿ ਰਹੇ ਨੇ ਵੀ ਚੰਗੀ ਚਵਾ ਲੱਗਾ ਹੋਇਆ ਇਸ ਨੂੰ, ਬਿਲਕੁਲ ਪੋਲਾ ਚਵਾ ਹੈਗਾ ਤੇ ਸੋਹਣੇ ਥਣ ਆ ਦੋਸਤੋ, ਮੁੱਠੀ ਵਾਲੇ ਥਣ ਨੇ।
ਪੋਲਾ ਬਿਲਕੁਲ।
ਬਾਕੀ ਇੱਕ ਵਾਰੀ ਮੂੰਹ ਮੱਥਾ ਜਿਹੜਾ ਤੁਸੀਂ ਉਹ ਵੀ ਵੇਖ ਲਓ। ਬਾਕੀ ਤੋਰ ਕੇ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਨੇ ਹਾਂ। ਖੋਲ ਕੇ ਵੀਰੇ ਤੋਰ ਦਿਓ। ਤਾਜੀ ਸੂਈ ਆ ਦੋਸਤੋ, ਮਗਰ ਮੇਲ ਕਾਫ ਆ, ਇੱਕ ਵਾਰੀ ਫੇਰ ਦੱਸ ਦਿੰਨੇ ਆ। ਅਡਰ ਦੀ ਕੁਆਲਿਟੀ ਤੁਸੀਂ ਵੇਖਦੇ ਚੈੱਕ ਕਰ ਸਕਦੇ ਹੋ।
ਲੈ ਜਾਓ ਜੀ, ਲੈ ਜਾਓ।
ਉਹਨਾਂ ਨੂੰ ਡੱਕ ਦੇ।
ਬਾਕੀ ਦੋਸਤੋ ਚੰਗਾ ਪਿੱਠ ਪੁੜਾ ਹੈਗਾ, ਮੀਡੀਅਮ ਕੱਦ ਦਾ, ਮੀਡੀਅਮ ਕੱਦ ਹਾਈਟ ਦੀ ਹੈਗੀ ਆ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਨੀਲੀ ਰਾਵੀ ਲੈਣ ਦਾ ਚਾਹਵਾਨ ਹੋਵੇ ਤੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮੁੱਲ ਇੱਕ ਵਾਰੀ ਆਪਾਂ ਵੀਰ ਹੁਣਾਂ ਤੋਂ ਪੁੱਛ ਕੇ ਮੁੱਲ ਵੀ ਇਹਦਾ ਜਿਹੜਾ ਪ੍ਰਾਈਸ ਆ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੰਨੇ ਆ। ਸੋ ਹਰਵੇਲ ਵੀਰੇ, ਕੀ ਮੁੱਲ, ਕੀ ਡਿਮਾਂਡ ਕੀ ਕਰਦੇ ਪਏ ਆ?
ਵੀਰ ਜੀ, ਮੁੱਲ ਇਹਦਾ 76,000, ਬਿਲਕੁਲ ਜੈਨੂਅਲ ਜਿਹਾ।
ਠੀਕ ਹੈ ਜੀ,
ਥੋੜਾ ਬਹੁਤ ਆਪਾਂ ਮਾਨਤਾਨ ਕਰਾਂਗੇ, ਬਿਲਕੁਲ ਥੋੜਾ।
ਠੀਕ ਆ। ਸੋ ਦੋਸਤੋ 76,000 ਰੁਪਈਆ ਇਸ ਦਾ ਜਿਹੜਾ ਮੁੱਲ ਵੀਰ ਹੁਣ ਡਿਮਾਂਡ ਕੀਤੀ ਆ।
ਹਾਂਜੀ,
ਥੋੜੇ ਬਹੁਤੇ ਮਤਲਬ ਕਿ ਜੈਨੂਅਨ ਜਿਹਾ ਇੱਕ ਨਾ ਜਿਹੜਾ ਛੋਟ ਹੋ ਜਾਏਗੀ ਇਹਦੇ ਚੋਂ, ਥੋੜ੍ਹੀ ਜਿਹੀ ਛੋਟ ਕਰਕੇ ਜਿਹੜਾ ਘਰ ਪਹੁੰਚਣ ਦਾ ਮਾਨਤਾਨ ਕਰਕੇ ਇਹ ਜਿਹੜੀ ਮੱਝ ਆ ਦੋਸਤੋ ਸੇਲ ਕੀਤੀ ਜਾਵੇਗੀ। ਮੂੰਹ ਮੱਥਾ ਇੱਕ ਵਾਰੀ ਤੁਸੀਂ ਫਿਰ ਜਿਹੜਾ ਨੋਟ ਕਰ ਸਕਦੇ ਹੋ।
ਬਾਕੀ ਨਿਸ਼ਾਨੀਆਂ ਪ੍ਰੋਪਰ ਕਵਰ ਕਰਦੀ ਹੈ, ਬਹੁਤ ਹੀ ਵਧੀਆ ਜੀ।
ਸੋ ਠੀਕ ਆ, ਠੀਕ ਆ ਵੀਰੇ, ਠੀਕ ਆ। ਸੋ ਵੀਰੇ ਆਹ ਦੂਜੇ ਨੰਬਰ ਤੇ ਜਿਹੜੀ ਆਪਣੇ ਕੋਲ ਆ ਗਈ ਆ ਮੱਝ।
ਇਹ ਵੀਰ ਜੀ, ਇਹਨੂੰ ਇਹ ਮੋਹਰਾ ਮੱਝ ਆ ਜੀ।
ਹਾਂਜੀ,
ਇਹ ਦੂਜੇ ਸੂਏ ਸੂਈ ਹੈ ਵੀ।
ਠੀਕ ਆ ਜੀ,
ਇਹਦੇ ਥੱਲੇ ਦੁੱਧ ਕਰੀਬ 12 ਕੁ ਲੀਟਰ ਹੈਗਾ ਇਸ ਟਾਈਮ।
ਠੀਕ ਆ ਜੀ,
ਤਾਂ ਬਾਕੀ ਇਹਦੀ ਗਾਰੰਟੀ 15 ਲੀਟਰ ਦੀ ਆਪਾਂ ਦੇਵਾਂਗੇ।
ਠੀਕ ਆ ਜੀ।
ਬਹੁਤ ਹੀ ਵਧੀਆ, ਇਹਦੀ ਵੀ ਚਵਾਈ ਇੱਕ ਨੰਬਰ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੀਰ?
ਇਹਨੂੰ ਵੀ ਵੀਰ ਜੀ ਅੱਜ ਕਰੀਬ 10-11 ਦਿਨ ਆ, ਪਿੱਛੇ ਫੀਮੇਲ ਕਾਫ ਹੈ ਇਹਦੇ।
ਠੀਕ ਆ। ਮਗਰ ਦੋਸਤੋ ਕੱਟੀ ਆ ਗਈ ਇਸ ਦੇ ਤੇ 10-12 ਦਿਨ ਦਾ ਸੂਆ ਸੂਈ ਆ।
ਹਾਂਜੀ, ਬਾਕੀ ਚਵਾਈ ਬਹੁਤ ਠੰਡੀ ਧੀਰੀ, ਬਹੁਤ ਹੀ ਵਧੀਆ।
ਠੀਕ ਆ।
ਹਾਂਜੀ
ਤੇ 11 ਲੀਟਰ ਜਿਹੜਾ ਦੁੱਧ ਤਿਆਰ ਆ। ਬਾਕੀ ਖੋਲ ਕੇ ਇਹਨੂੰ ਵੀ ਆਪਾਂ ਵਿਖਾ ਦਈਏ ਤੋਰ ਕੇ ਜੀ। ਸੋ ਦੋਸਤੋ 11 ਲੀਟਰ ਦੁੱਧ ਦੀ ਚਵਾਈ ਤੁਸੀਂ ਕਰ ਸਕਦੇ ਹੋ ਵੀਰ ਉਹਨਾਂ ਦੇ ਕੋਲ, 2 ਡੰਗ ਦੀ, 4 ਡੰਗ ਦੀ, ਤੁਹਾਡੀ ਪਹੁੰਚ ਦੇ ਉੱਪਰ ਡਿਪੈਂਡ ਹੈਗਾ। ਤੁਸੀਂ ਚਵਾਈ ਜਿਹੜੀ ਆ ਆਪਣੀ ਕਰਕੇ ਦੋਸਤੋ ਚੈੱਕ ਪਾਸ ਕਰਕੇ ਜਿਹੜੀ ਇਹ ਵੀਰ ਉਹਨਾਂ ਦੇ ਕੋਲੋਂ ਮੱਝ ਲੈ ਕੇ ਜਾ ਸਕਦੇ ਹੋ। ਉੱਚੇ ਕੱਦ ਕਾਠੀ ਆ, ਚੰਗਾ ਸੋਹਣਾ ਕੱਦ ਕਾਠ ਹੈਗਾ। ਫੀਮੇਲ ਕਾਫ ਆ ਜੀ, ਮਗਰ ਕੱਟੀ ਇਸ ਦੇ। ਆ ਠੀਕ ਆ। ਹਰਵੀਰ ਵੀਰ, ਕੀ ਮੁੱਲ ਕਰਦੇ ਪਏ ਇਸ ਮੱਝ ਦਾ?
ਵੀਰ ਜੀ, ਇਹਦਾ ਮੁੱਲ ਆਪਾਂ ਫਿਕਸ ਹੀ ਕਰਾਂਗੇ, ਕਰੀਬ 78,000 ਰੁਪਇਆ ਕਰਾਂਗੇ।
ਠੀਕ, 78,000 ਫਿਕਸ ਆ, ਕੋਈ ਛੋਟ ਛਾਟ ਨਹੀਂ ਇਹਦੇ 'ਚ।
ਬਾਕੀ ਦੁੱਧ ਦੀ ਗਰੰਟੀ। ਹਾਂਜੀ, ਥੋੜਾ ਬਹੁਤ ਕਰਾਂਗੇ ਮਾਨਤਾਨ, ਜ਼ਿਆਦਾ ਨਹੀਂ, ਬਿਲਕੁਲ ਜੈਨੂਅਨ ਜੀ।
ਠੀਕ ਆ, ਠੀਕ ਆ। ਸੋ ਦੋਸਤੋ ਇਹ ਦੋ ਮੱਝਾਂ ਵੀਰ ਉਹਨਾਂ ਦੇ ਕੋਲ ਹੈਗੀਆਂ ਨੇ ਬਾਕੀ।
ਬਾਕੀ ਇਸ ਟਾਈਮ ਕਰੀਬ 1 ਦਾ ਟਾਈਮ ਹੈਗਾ ਸ਼ਾਮ ਦਾ, ਚੁਆਈ ਦਾ ਟਾਈਮ ਜਿਹੜਾ ਉਹ 6 ਵਜੇ ਦਾ ਹੈਗਾ ਤੇ ਹਜੇ 1 ਵਜੇ ਦੁਪਹਿਰ ਦਾ।
ਹਾਂਜੀ, ਠੀਕ ਆ ਜੀ, ਠੀਕ ਆ।
ਬਾਕੀ ਬਹੁਤ ਬਣ ਜਾਂਦੀ ਹੈ ਸ਼ਾਮ ਤੱਕ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਦੋਸਤੋ 6 ਤੋਂ 6 ਤੁਸੀਂ ਚੁਆਈ ਕਰ ਸਕਦੇ ਹੋ। ਵੀਰ ਹੁਣੀ 6 ਤੋਂ 6 ਜਿਹੜੀਆਂ ਇਹਨਾਂ ਮੱਝਾਂ ਦੀ ਚੁਆਈ ਕਰਦੇ ਆ। ਬਾਕੀ ਹੁਣ ਜਿਹੜਾ ਸਮਾਂ ਵੀਡੀਓ ਬਣਾ ਰਹੇ ਆ ਤਕਰੀਬਨ 1 ਵਜੇ ਦਾ ਜਿਹੜਾ ਸਮਾਂ ਹੈਗਾ। ਸੋ ਹਰਵੇਲ ਵੀਰੇ, ਇਹ ਵੀ ਸੇਲ ਵਾਸਤੇ ਕੀ ਹੈ ਜੀ?
ਹਾਂਜੀ, ਇਹ ਵੀਰ ਜੀ ਗਾਂ ਹੈਗੀ ਹੈ।
ਠੀਕ ਆ, ਇਹਦਾ ਵੀ ਦੱਸ ਦਈਏ, ਪਾ ਦਿਓ ਚਾਨਣਾ ਜੀ ਇੱਕ ਸੂਆ।
ਵੀਰ ਜੀ, ਇਹ ਫਸਟ ਟਾਈਮਰ ਆ, ਪਿੱਛੇ ਵੱਛੀ ਹੈ ਜੀ, 20 ਕੁ ਦਿਨ ਦੀ ਇਹ ਸੂਈ ਹੈ ਜੀ।
ਠੀਕ ਆ, ਠੀਕ ਆ, ਠੀਕ ਆ ਜੀ।
ਇਸ ਟਾਈਮ ਇਹਦੇ ਥੱਲੇ 10-11 ਲੀਟਰ ਦੁੱਧ ਤਿਆਰ ਆ, ਬਾਕੀ ਠੰਡੀ ਸੀਲ ਆ ਜੀ।
ਠੀਕ ਆ। ਪਹਿਲਾ ਸੂਆ ਦੋਸਤੋ ਸੂਈ ਆ, 10 11 ਲੀਟਰ ਜਿਹੜਾ ਮਿਲਕ ਤਿਆਰ ਆ, ਮਗਰ ਜਿਹੜੀ ਫੀਮੇਲ ਕਾਫ ਆ ਇਸ ਦੇ।
ਬਹੁਤ ਵਧੀਆ ਜੀ।
ਤੇ ਮੁੱਲ ਵੀ ਆਪਾਂ ਵੀਰ ਉਹਨਾਂ ਦੇ ਕੋਲੋਂ ਪੁੱਛ ਕੇ ਤੁਹਾਨੂੰ ਜ਼ਰੂਰ ਦੱਸਾਂਗੇ ਇਸੇ ਵੀਡੀਓ ਦੇ ਵਿੱਚ। ਬਾਕੀ ਜਿਹੜੀ ਅਡਰ ਦੀ ਆ, ਉਹ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। 10 ਤੋਂ ਜਿਹੜਾ 11 ਲੀਟਰ ਮਿਲਕ ਇਸ ਦੇ ਥੱਲੇ ਜਿਹੜਾ ਤੁਹਾਨੂੰ ਤਿਆਰ ਮਿਲੇਗਾ ਜੀ।
ਬਾਕੀ ਠੰਡੀ ਸੀਲ ਆ, ਬਹੁਤ ਵਧੀਆ।
ਠੀਕ ਆ ਜੀ, ਮੋੜ ਲਓ।
ਪਿੱਛੇ ਦੇ ਵੱਛੀ ਹੈ ਜੀ।
ਠੀਕ ਆ ਜੀ, ਠੀਕ ਆ। ਫੀਮੇਲ ਕਾਫ ਆ ਦੋਸਤੋ ਮਗਰ, ਇੱਕ ਵਾਰੀ ਤੁਸੀਂ ਉਹ ਵੀ ਵੇਖ ਸਕਦੇ ਹੋ। ਹਾਂਜੀ, ਹਾਂਜੀ,
ਬਹੁਤ ਠੰਡੀ ਸੀਲ ਹੈ ਜੀ। ਤੇ ਰੇਟ ਇਹਦਾ ਵੀਰ ਜੀ ਆਪਾਂ ਫਿਕਸ ਇਹਦਾ 26,500 ਰੁਪਏ ਲਵਾਂਗੇ।
26,500।
ਹਾਂਜੀ,
ਠੀਕ ਆ। ਸੋ ਦੋਸਤੋ, 26,500 'ਚ ਤੈਨੂੰ ਇਹ ਜਿਹੜੀ ਆ ਵੈੜ ਮਿਲ ਜੇਗੀ, ਬਿਲਕੁਲ ਤਾਜ਼ੀ ਸੂਈ, ਮਗਰ ਫੀਮੇਲ ਕਾਫ ਆ, 10-11 ਲੀਟਰ ਦੁੱਧ ਤਿਆਰ ਆ।
ਚੰਗੇ ਸੀਮਨ ਦੀ ਵੱਛੀ ਹੈ ਜੀ।
ਠੀਕ ਆ। ਸੋ ਵੀਰੇ, ਬਾਕੀ ਚਵਾਈ ਤੁਸੀਂ ਇਹਨਾਂ ਸਾਰੇ ਪਸ਼ੂਆਂ ਦੀ ਕੀਤੀ ਆ ਵੀ ਟੋਟਲ ਚਵਾਈ ਕਿਵੇਂ ਇਹਨਾਂ ਸਾਰਿਆਂ ਦੀ?
ਵੀਰ ਜੀ ਚੁਆਈ ਸਾਰਿਆਂ ਦੇ ਇੱਕ ਨੰਬਰ, ਭਾਵੇਂ ਕੋਈ ਧਾਰ ਵੀ ਨਾ ਮਾਰੇ, ਚੁਆਈ ਦੀ ਆਪਾਂ ਫੁੱਲ ਗਰੰਟੀ ਦੇ।
ਹਾਂਜੀ, ਮਤਲਬ ਕਿਸੇ 'ਚ ਕੋਈ ਭੂਰ ਛੱਟਾ ਜਾਂ ਸ਼ਰਲਾ ਜਾਂ ਕੋਈ ਨਹੀਂ ਹੈਗਾ ਨਾ?
ਕੋਈ ਬਿਲਕੁਲ ਪੂਰ ਛੱਟਾ ਨਹੀਂ, ਕੁਛ ਨਹੀਂ ਜੀ, ਬਿਲਕੁਲ ਚੁਆਈ ਪੋਲੀ ਹੈ ਸਭ ਕੁਛ।
ਠੀਕ ਆ, ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹੁਣਾਂ ਕੋਲ ਤਿੰਨ ਪਸ਼ੂ, ਦੋ ਪਸ਼ੂ ਹੋਰ ਨੇ, ਉਹਨਾਂ ਦੀ ਜਿਹੜੀ ਡਿਟੇਲ ਆ ਉਹ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਸੋ ਹਰਵੇਲ ਵੀਰੇ, ਜਿਹੜੇ ਆਪਣੇ ਫੋਨ ਨੰਬਰ ਨੇ, ਸੰਪਰਕ ਨੰਬਰ, ਉਹ ਵੀ ਆਪਣੇ ਵੀਰਾਂ ਨੂੰ ਜ਼ਰੂਰ ਦੱਸ ਦਈਏ।
ਆਪਣਾ ਕੰਟੈਕਟ ਨੰਬਰ ਹੈਗਾ ਜੀ 9903682025, 9906382025।
ਓਕੇ ਜੀ, ਓਕੇ। ਸੋ ਦੋਸਤੋ, ਇਹ ਸਨ ਵੀਰ ਹੁਣਾਂ ਦੇ ਕੰਟੈਕਟ ਨੰਬਰ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ, ਹੁਣ ਦੱਸੋ ਜੀ ਤੁਸੀਂ ਕੁਛ।
ਜਿਹੜਾ ਪਸ਼ੂ ਤੁਹਾਨੂੰ ਐਨੀਮਲ ਜਿਹੜਾ ਪਸੰਦ ਹੋਵੇ, ਤੁਸੀਂ ਵੀਰ ਉਹਨਾਂ ਨਾਲ ਗੱਲਬਾਤ ਕਰਕੇ ਉਹ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।